ਵਧੀਆ ਪ੍ਰੋਗਰਾਮ ਆ ਬਾਈ ਕੇ। ਲੈ, ਰੋਟੀਆਂ ਬਹੁਤ ਸੋਹਣੀਆਂ ਪੱਕੀ ਜਾਂਦੀਆਂ। ਚੱਲ, ਵਧੀਆ ਹੋ ਗਿਆ। ਲੈ, ਚਾਰ ਕੁ ਰੋਟੀਆਂ ਦੇ ਦਿਓ। ਚਾਰ ਕੀ ਲਵਾਂਗੇ? 10, 11, 12, 15, 16, 18 ਰੋਟੀਆਂ ਪਾ ਦਿਓ। ਲੈ, ਇਹੋ ਜਿਹੀਆਂ ਰੋਟੀਆਂ ਸਾਡੇ ਪਿੰਡ ਤਾਂ ਨਹੀਂ ਪਕਾਉਂਦੀਆਂ ਇਸ ਪਿੰਡ। ਮੈਂ ਤਾਂ ਚੌਲ ਵੀ ਪਾ ਲਏ, ਰੋਟੀਆਂ ਵੀ ਪਾ ਲਈਆਂ, ਸਾਰਾ ਕੁਛ ਤਾਂ ਪਾ ਲਿਆ। ਮੂੰਹ ਮਿਰਚਾਂ ਦਾ ਅਚਾਰ, ਗਾਜਰਾਂ ਦਾ ਅਚਾਰ, ਇਹ ਵੀ ਲੈ ਕੇ ਜਾਊਂਗੀ। ਕੁੱਤੇ ਦਾ ਅਸਲੀ ਮਾਲ ਤਾਂ ਚਾਬੀ ਪਤਾ ਨਹੀਂ ਕਿਹਦੇ ਕੋਲੇ ਹੈਗੀ, ਚਾਬੀ ਦਾ ਪਤਾ ਕਰਦੀ ਆ। ਹਾਏ, ਖੁੱਲ੍ਹਾ ਹੀ ਆ। ਹਾਏ, ਜਲੇਬੀਆਂ। ਹਾਏ, ਰਸਗੁੱਲੇ। ਇੱਕ ਤਾਂ ਹੱਥ ਲਿੱਬੜ ਗਏ। ਵਧਾਈਆਂ, ਵਧਾਈਆਂ ਤੁਹਾਨੂੰ, ਵਧਾਈਆਂ, ਸਾਰਿਆਂ ਨੂੰ ਵਧਾਈਆਂ। ਲੈ। ਸਤਿ ਸ੍ਰੀ ਅਕਾਲ ਬਾਈ, ਵਧਾਈਆਂ ਤੈਨੂੰ।
ਸਤਿ ਸ੍ਰੀ ਅਕਾਲ। ਤੂੰ ਭਾਈ ਧੋਤੇ ਹੱਡਾਂ ਵਾਲਿਆਂ ਦੀ?
ਨਾ।
ਇਹ ਚੌੜੇ ਚੌੜੇ ਮੱਥੇ ਵਾਲਿਆਂ ਦੀ?
ਮੈਲ ਖਾਣਿਆਂ ਦੀ।
ਮੈਲ ਖਾਣਿਆਂ ਦੀ?
ਹਾਂ, ਉਤਲੀ ਬੀਹੀ ਵਾਲੇ ਪਾਸੇ। ਉਤਲੀ ਬੀਹੀ ਵਾਲਿਆਂ ਦੇ। ਹਾਂ।
ਚੱਲ ਠੀਕ ਆ। ਗੱਲ ਸੁਣ ਭਾਈ।
ਹਾਂ ਬਾਈ।
ਤੂੰ ਕਿਵੇਂ ਇੱਥੇ, ਤੈਨੂੰ ਸੱਦਿਆ ਸੀਗਾ?
ਨਾ, ਸੱਦਿਆ ਨਹੀਂ।
ਨਹੀਂ, ਮੈਨੂੰ ਨੀ ਲੱਗਦਾ ਤੈਨੂੰ ਸੱਦਿਆ ਸੀਗਾ। ਇੱਥੇ ਕਿਵੇਂ ਆਈ?
ਬਾਈ, ਉਹ ਤੇਰੀ ਬੀਬੀ ਸੱਟ ਨਹੀਂ ਵੱਜ ਗਈ ਸੀ ਦਿਮਾਗ ਤੇ? ਤੇ ਤੇਰੀ ਬੀਬੀ ਦੇ ਵੱਜ ਗਈ ਸੱਟ।
ਹਾਂ।
ਪਹਿਲਾਂ ਤੇਰੀ ਬੀਬੀ ਸਾਨੂੰ ਕਹੀ ਗਈ ਵੀ ਸਾਡੇ ਐਂ ਕਰਕੇ ਪ੍ਰੋਗਰਾਮ ਆ, ਪ੍ਰੋਗਰਾਮ ਆ। ਤੇ ਫੇਰ ਤੇਰੀ ਬੀਬੀ ਦੇ ਦਿਮਾਗ ਤੇ ਪਤਾ ਨਹੀਂ ਕੀ ਪੁੱਠਾ ਠੀਕਰਾ ਵੱਜ ਗਿਆ। ਤੇਰੀ ਬੀਬੀ ਨੇ ਮੈਨੂੰ ਸੱਦਿਆ ਨਹੀਂ, ਮੈਂ ਤਾਂ ਹਾਰ ਕੇ ਆਪ ਆਈ।
ਲਿਸਟ ਤਾਂ ਸਾਰੀ ਮੈਂ ਬਣਾਈ ਆ, ਕਿਹਨੂੰ ਕਿਹਨੂੰ ਸੱਦਣਾ ਸੀਗਾ। ਬੀਬੀ ਦਾ ਕੀ ਰੋਲ ਆ ਵਿੱਚ?
ਅੱਛਾ, ਨਹੀਂ, ਤੇਰੀ ਬੀਬੀ ਨਾਲ ਮੇਰੀ ਬਹੁਤ ਆਉਣੀ ਜਾਣੀ, ਸਾਡੀ ਬਹੁਤ ਬੈਠਣੀ ਉੱਠਣੀ ਹੈ।
ਲਿਸਟ 'ਚ ਤੇਰਾ ਨਾਂ ਨਹੀਂ ਲਿਖਿਆ ਭਾਈ।
ਲਿਸਟ ਨੂੰ ਕੀ ਕਹਿਣਾ ਗਾ, ਲਿਸਟ ਢੂਆ ਮਾਰ। ਇਹ ਬੰਦਿਆਂ ਦੀਆਂ 100 ਹੁੰਦੀਆਂ ਸਕੀਰੀਆਂ ਹੈ, ਬੰਦਿਆਂ ਬੁੜੀਆਂ ਦੀਆਂ। ਹਾਂ, ਆਂਢ ਗੁਆਂਢ ਦਾ ਨਾ, ਆਂਢ ਗੁਆਂਢ ਨਾਲ ਕਿੱਥੇ ਸਰਦਾ ਬਿਨਾਂ ਹੈ।
ਕਾਰਡ ਆਇਆ ਸੀ ਤੁਹਾਡੇ ਘਰੇ?
ਨਾ ਕਾਰਡ ਉਹੀ ਤੈਨੂੰ ਕਹੀ ਜਾਂਦੀ ਵੀ ਤੁਸੀਂ ਕਾਰਡ ਤਾਂ ਭੇਜਿਆ ਨੀ ਸਾਨੂੰ।
ਹਾਂ।
ਜਦੋਂ ਭਾਈ ਤੁਸੀਂ ਕਾਰਡ ਨਾ ਭੇਜਿਆ, ਮੈਂ ਕਿਹਾ ਮੇਰੀ ਭੈਣ ਕਿ ਐਡਾ ਵੱਡਾ ਪ੍ਰੋਗਰਾਮ ਵੀ ਐਡਾ ਉਹਨਾਂ ਨੇ, ਆਹ ਦੇਖ ਦਿਖਾ ਭਾਈ ਕਿੱਡਾ ਪ੍ਰੋਗਰਾਮ ਹੈ ਵੀ ਟੈਂਟ ਸੈਂਟ ਤੇ ਇੰਨਾ ਖਰਚਾ ਕੀਤਾ ਵੀ ਉਹ ਦੇਖ ਮਾਰ ਕੇ ਰਿਸ਼ਤੇਦਾਰ ਤੇ ਰਿਸ਼ਤੇਦਾਰ ਚੜਿਆ ਫਿਰਦਾ। ਮੈਂ ਕਿਹਾ ਮੈਨੂੰ ਕਿਉਂ ਨਾ ਸੱਦਿਆ?
ਹੂੰ।
ਮੈਂ ਤਾਂ 2 ਦਿਨ ਉੱਠੀ ਆ ਭਾਈ ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਗੁੱਸਾ ਕੀਤਾ। ਮੈਂ ਕਿਹਾ ਮੈਂ ਜਾਂਦੀ ਨੀ ਭੈਣ ਕੇ ਘਰੇ। ਫਿਰ ਮੈਂ ਕਿਹਾ ਮੇਰੀ ਭੈਣ ਦਾ ਚਿੱਤ ਖਰਾਬ ਹੋਊਗਾ। ਫਿਰ ਮੈਂ ਆਪ ਆਈ ਹੋਰ ਕਿਆ ਦਾ ਮਾਰ ਮਾਰ ਕੇ 1000 ਰੁਪਏ ਦਾ ਸੂਟ ਬਣਾਇਆ, ਦੇਖ ਲੈ ਹੈ, ਸੂਟ ਬਣਾਇਆ 1000 ਰੁਪਏ ਦਾ ਆਪਦੀ ਭੈਣ ਮਾਰੀ ਨੇ ਹੈ। ਨਾਲੇ ਜਵਾਕਾਂ ਨੇ 2-2 ਹਜ਼ਾਰ ਦੇ ਲੀੜੇ ਬਣਾਏ। ਕਾਹਦੇ ਮਾਰੇ? ਆਪਦੀ ਭੈਣ ਦੀ ਮਾਰੀ ਨੇ ਵੀ ਚੱਲ ਜੇ ਮੇਰੀ ਭੈਣ ਦੇ ਦਿਮਾਗ ਚੋਂ ਗੱਲ ਨਿਕਲ ਗਈ, ਮੈਂ ਤਾਂ ਜਾਵਾਂ ਔਖੀ ਸੌਖੀ ਉੱਚੀ ਨੀ।
ਸਾਡੀ ਲਿਆ ਆ ਬਾਈ ਹੋਰਾਂ ਨਾਲ ਤੇ ਉਹ ਤਾਂ ਆਏ ਨਹੀਂ, ਨਾ ਜਵਾਕ ਆਏ ਆ।
ਤੇਰੇ ਬਾਈ ਤਾਂ ਕੰਮ ਤੇ ਗਿਆ ਵਾ। ਹਾਂ, ਤੁਹਾਡਾ ਪ੍ਰੋਗਰਾਮ ਵਧੀਆ ਹੋ ਗਿਆ?
ਹਾਂ, ਪ੍ਰੋਗਰਾਮ ਵਧੀਆ ਹੋ ਗਿਆ।
ਅੱਛਾ, ਤੇ ਕੀ ਕੁਛ ਬਣਾਇਆ ਸੀਗਾ?
ਬੀਬੀ ਨੇ ਕਦੋਂ ਤੈਨੂੰ ਕਿਹਾ ਸੀ? ਮੈਨੂੰ ਤਾਂ ਦੱਸਿਆ ਨੀ।
ਨਾ ਆਪਾਂ ਕੀ ਕੁਛ ਪਕਾਇਆ ਸੀਗਾ?
ਬਥੇਰਾ ਕੁਛ ਸੀਗਾ, ਤੂੰ ਲੈ ਗਈ ਆ, ਤੈਨੂੰ ਪਤਾ ਲੱਗ ਗਿਆ ਹੋਣਾ ਹੁਣ।
ਅੱਛਾ, ਕੁਛ ਨਹੀਂ, ਮੈਂ ਤਾਂ ਦੋ ਗੁਲਾਬ ਜਾਮਣਾ ਲੈ ਕੇ ਆਈ ਆ ਤੇ ਚਾਰ ਕੁ ਜਲੇਬੀਆਂ ਤੇ ਥੋੜੀ ਕੁ ਕੌਲੀ ਕੁ ਦਾਲ ਦੀ ਸੀਗੀ ਤੇ ਚੌਲ ਚੱਪੇ ਦੇ ਸੀਗੇ, ਐ ਮਾੜੇ ਮਾੜੇ ਲੈ ਕੇ ਗਈ।
ਹੂੰ। ਉੱਥੇ ਕੈਮਰਾ ਲੱਗਾ, ਸਾਰਾ ਕੁਝ ਰਿਕਾਰਡ ਹੋਊਗਾ।
ਅੱਛਾ, ਕੈਮਰਾ ਲਾਇਆ ਵਾ।
ਹਾਂ,
ਚੱਲ ਕੋਈ ਨਹੀਂ, ਆਪਾਂ ਨੂੰ ਕਿਹੜਾ ਕਚੋਰੀ ਆ। ਮੇਰੀ ਭੈਣ ਦੇ ਘਰ ਦਾ ਪ੍ਰੋਗਰਾਮ ਆ, ਮੈਂ ਜਦੋਂ ਮਰਜ਼ੀ ਆਵਾਂ ਜਾਵਾਂ, ਤੁਸੀਂ ਮੈਨੂੰ ਸੱਦੋ ਚਾਹੇ ਨਾ ਸੱਦੋ ਹੈ। ਮੈਂ ਤਾਂ ਤੁਹਾਨੂੰ ਆਪਦੇ ਮੰਨਦੀ ਆ ਕਿ ਨਹੀਂ ਮੰਨਦੀ ਹੈ? ਮੈਂ ਤਾਂ ਮੰਨਦੀ ਆ ਨਾ ਆਪਦੇ।
ਨਹੀਂ ਮਤਲਬ ਨਹੀਂ ਬਣਦਾ ਭਾਈ ਇੰਨਾ ਕੁਝ ਲਿਜਾਣ ਦਾ। ਇੱਥੇ ਖਾ ਜਾਂਦੀ ਜਿਹੜਾ ਕੁਝ ਲਿਜਾਣਾ ਸੀ, ਤੂੰ ਨਾਲ ਚੱਕ ਲਿਆ।
ਹਾਂ, ਤੂੰ ਭਾਈ ਆਏ ਹੋ ਗਿਆ, ਤੁਸੀਂ ਹੋ ਗਏ ਸਹਿਰੀ, ਤੁਸੀਂ ਕੋਠੀਆਂ ਪਾ ਲਈਆਂ, ਤੁਸੀਂ ਕੈਮਰੇ ਲਾ ਲਏ, ਤੁਸੀਂ ਹੋ ਗਏ ਸਹਿਰੀ। ਤੁਹਾਨੂੰ ਐ ਲੱਗਦਾ ਵੀ ਸਾਡਾ ਤਾਂ ਸਕੀਰੀ ਵਾਲੇ ਬਿਨਾਂ ਸਾਡਾ ਵੀ ਆਏ ਆਂਢ ਗੁਆਂਢ ਸਰਜੂ, ਪਰ ਆਂਢ ਗੁਆਂਢ ਦਾ ਨਹੀਂ ਨਾ ਸਰਦਾ, ਸਰਦਾ ਨਹੀਂ ਹੁੰਦਾ ਆਂਢ ਗੁਆਂਢ।
ਹੂੰ
ਮੈਂ ਤਾਂ ਭੱਜੀ ਆਈ ਜਦੋਂ ਮੇਰੀ ਭੈਣ ਨੇ ਮੈਨੂੰ ਪਤਾ ਲੱਗਿਆ ਵੀ ਅੱਜ ਐਡਾ ਪ੍ਰੋਗਰਾਮ ਰੱਖ ਲਿਆ ਹੈਂ।
ਹੂੰ।
ਮੈਂ ਕਿਹਾ ਮੇਰੀ ਭੈਣ ਦਾ ਮੇਰੇ ਬਿਨਾਂ ਅੱਧ ਰਹਿ ਜੂਗਾ, ਮੈਂ ਤਾਂ ਜਾਵਾਂ।
ਆ ਕੁੱਤਾ ਜਿਹਾ ਤਾਂ ਨਾਲ ਲੈ ਜਾਂਦੀ, ਇਹ ਕਾਹਤੋਂ ਲੈ ਕੇ ਆਈ ਆ? ਟੈਂਟ ਪਾੜੀ ਜਾਂਦਾ ਸਾਡਾ।
ਇਹ ਤੇਰੇ ਬਾਈ ਨੇ ਰੱਖਿਆ ਵਾ।
ਹਾਂ, ਬਾਈ ਨੇ ਰੱਖਿਆ ਹੋਇਆ।
ਹਾਂ, ਹੋਰ ਤੂੰ ਤਕੜਾ ਰਹਿਣਾ? ਪ੍ਰੋਗਰਾਮ ਵਧੀਆ ਹੋ ਗਿਆ?
ਮੈਂ ਠੀਕ ਆ, ਮੈਨੂੰ ਕੀ ਹੋਇਆ?
ਅੱਛਾ, ਤੇ ਰਿਸ਼ਤੇਦਾਰ ਕਿੰਨੇ ਕੁ ਆ ਗਏ ਸੀਗੇ?
ਰਿਸ਼ਤੇਦਾਰ ਸਾਰੇ ਆਏ ਆ ਸਾਡੇ, ਵਾਧੂ ਆਏ।
ਅੱਛਾ, ਹੋ ਗਿਆ ਸੀ 200-250 ਬੰਦੇ?
ਹਾਂ, 250 ਬੰਦੇ ਦਾ ਇਕੱਠ ਹੋਇਆ ਸੀਗਾ।
ਅੱਛਾ,
250 ਦਾ ਖਾਣਾ ਬਣਾਇਆ ਸੀਗਾ, 50 ਦਾ ਤੂੰ ਲੈ ਚੱਲੀ ਆ।
ਲੈ ਗਈ 50 ਦਾ। ਮੈਂ ਤਾਂ ਭੋਰਾ ਭੋਰਾ ਚੀਜ਼ਾਂ ਲੈ ਗਈ ਆ। ਕੀ ਤੁਸੀਂ ਇੰਨਾ ਕੁਛ ਬਣਾਇਆ?
ਕੀ ਆ,
ਜੇ ਚ ਮੈਂ ਭੋਰਾ ਲੈ ਗਈ ਤੇ ਕਿੱਡੀ ਖਾਸ ਗੱਲ ਆ ਫਿਰ ਕੀ? ਤੂੰ ਉਹ ਨੰਗ ਤਾਂ ਨਹੀਂ ਹੋਣ ਲੱਗਿਆ? ਤੂੰ ਮਾਰਦਾ ਗੱਲਾਂ।
ਇੱਥੇ ਖਾ ਲੈਂਦੇ ਪਰ ਸਾਰਾ ਟੱਬਰ ਆ ਜਾਂਦੇ ਬਿਨਾਂ ਸੱਦੇ ਤੋਂ।
ਖਾ ਲੈਂਦੇ ਕੋਈ ਨਹੀਂ, ਜਿਹੜੇ ਹੁਣ ਘਰੇ ਬੈਠੇ ਉਹਨਾਂ ਨੇ ਨਹੀਂ ਖਾਣਾਗਾ ਹੈ। ਮੇਰੀ ਭੈਣ ਦੇ ਦਿਮਾਗ 'ਚ ਗੱਲ ਨਿਕਲ ਗਈ। ਉਹ ਤਾਂ ਚੱਲ ਭੈਣੇ ਆਇਆ ਹੋਇਆ, ਮੇਰੀ ਭੈਣ ਦੇ ਦਿਮਾਗ ਤੇ ਨਾ ਬੋਝ ਵਾਲਾ ਸੀਗਾ। ਭੈਣ ਮੇਰੀ ਹੋਈ ਸੀ ਬਿਮਾਰ। ਉਹ ਮੈਨੂੰ ਪਹਿਲਾਂ ਤਾਂ ਕਹਿੰਦੀ ਰਹੀ ਵੀ ਸਾਡੇ ਪ੍ਰੋਗਰਾਮ ਆ, ਸਾਡੇ ਪ੍ਰੋਗਰਾਮ ਆ, ਮੁੜ ਕੇ ਟਾਈਮ ਤੇ ਭੁੱਲ ਗਈ। ਮੈਂ ਆਪਦੀ ਆਪ ਆ ਗਈ ਤੇ ਮੇਰੇ ਮਗਰ ਪੈ ਗਿਆ। ਮੈਂ ਜਵਾਕਾਂ ਖਾਣ ਪੀਣ ਨੂੰ ਲੈ ਗਈ, ਮੈਨੂੰ ਕਹਿੰਦਾ ਹਾਂ ਹਾਂ, ਆਖੇ ਤੂੰ 50 ਬੰਦਿਆਂ ਦਾ ਖਾਣਾ ਲੈ ਗਈ।
ਉਹਨਾਂ ਨੇ ਕਦੋਂ ਕੋਈ ਨਹੀਂ ਕਿਹਾ, ਐਵੇਂ ਮਰੀ ਜਾਂਦੀ ਹੈ। ਹੋਰ ਨਹੀਂ।
ਕਿਹਾ ਕਾਹਤੋਂ ਨੀ ਗਾ, ਤੂੰ ਮੈਨੂੰ ਬਦਨਾਮ ਕਰਦਾ ਫਿਰਦਾ ਸਾਰੀਆਂ ਸਕੀਰੀਆਂ 'ਚ।
ਬਿਨਾਂ ਸੱਦੇ ਤੋਂ ਹੀ ਆ ਗਈ ਆ।
ਲੈ ਫੜ ਆਪਦਾ, ਖਾ ਲਾ, ਅਸੀਂ ਨੀ ਖਾਂਦੇ, ਫੜ ਖਾ ਲਾ।
ਲੈ ਜਾ, ਲੈ ਜਾ, ਹੁਣ ਡਰਾਮੇ ਨਾ ਕਰ ਲੈ।
ਆਹੋ, ਵਧਾਈਆਂ ਨਾਲੇ ਤੈਨੂੰ।
ਚੱਲ ਜਾ ਤੈਨੂੰ।
ਬੋਲੀ ਬਾਲੀ ਪਾ ਕੇ ਦਿਖਾ ਕੋਈ ਮਾੜੀ ਮੋਟੀ।
ਨੱਚਣ ਨੂੰ ਮੈਂ ਨਚਾਰਾਂ?
ਨਚਾਰ ਕੀ ਆ ਤੇ ਹੋਰ, ਐਡਾ ਤਾਂ ਪ੍ਰੋਗਰਾਮ ਰੱਖੀ ਬੈਠਾ ਘਰ 'ਚ।
ਪ੍ਰੋਗਰਾਮ।
ਹਾਂ।
ਉਹ ਵੇਖ ਲੈ ਪੂਰੀ ਕਿੰਨੇ ਗੁੱਸੇ ਨਾਲ ਝਾਕੀ ਜਾਂਦੀ ਹੈ, ਡਾਂਗ ਮਾਰੂ ਤੇਰੇ, ਭੱਜ ਜਾ।
ਬੀਬੀ ਬੁੜੀ ਆ, ਨਾਲੇ ਮੇਰੀ ਗੱਲ ਸੁਣ, ਕੈਮਰੇ ਕੂਮਰੇ ਤੂੰ ਕੀ ਗੱਲ ਕਰਦਾ ਸੀ? ਜਾਵਾਂ ਆਪਦੀ ਭੈਣ ਕੋਲੇ, ਹੈਂ? ਵੀ ਮੈਂ ਆਹ ਚੀਜ਼ਾਂ ਲੈ ਲੈ ਕੇ ਚੱਲਣੀ, ਵੀ ਆਹ ਬੰਦਾ ਪਤਾ ਨਹੀਂ ਕੌਣ ਆ, 19 21 ਮੇਰੇ ਨਾਲ ਗੱਲਾਂ ਕਰਦਾ ਇਹ।
ਮਟਰ ਪਨੀਰ ਵੀ ਪਾਇਆ ਤੂੰ ਇੰਨਾ ਸਾਰਾ, ਦੋ ਜੱਗ ਭਰ ਕੇ।
ਕੁਛ ਪਾਇਆ। ਕਰਨਾ, ਮੈਂ ਤਾਂ ਸਾਰਾ ਕੁਛ ਲੈ ਕੇ ਚੱਲੀ, ਤੂੰ ਕੀ ਕਰ ਲੇਗਾ?
200 ਰੋਟੀਆਂ ਲੈ ਚੱਲੀ ਆ।
ਹਾਂ, ਲੈ ਕੇ ਚੱਲੀ ਆ 200 ਰੋਟੀ। ਹਾਂ, ਗੱਲਾਂ ਮਾਰਦਾ। ਚੱਲ, ਬਹਿ ਜਾ ਆਪਦਾ ਟਿਕ ਕੇ।
ਚੱਲ ਠੀਕ ਹੈ, ਜਾ।
ਅੱਛਾ, ਇਹਨੂੰ ਪਤਾ ਕੀ? ਵਧੀਆ ਪ੍ਰੋਗਰਾਮ ਆ ਬਾਈ ਕੇ। ਲੈ, ਰੋਟੀਆਂ ਬਹੁਤ ਸੋਹਣੀਆਂ ਪੱਕੀ ਜਾਂਦੀਆਂ। ਚੱਲ, ਵਧੀਆ ਹੋ ਗਿਆ। ਲੈ, ਚਾਰ ਕੁ ਰੋਟੀਆਂ ਦੇ ਦਿਓ। ਚਾਰ ਕੀ ਲਵਾਂਗੇ? 10, 11, 12, 15, 16, 18 ਰੋਟੀਆਂ ਪਾ ਦਿਓ। ਲੈ, ਇਹੋ ਜਿਹੀਆਂ ਰੋਟੀਆਂ ਸਾਡੇ ਪਿੰਡ ਤਾਂ ਨਹੀਂ ਪਕਾਉਂਦੀਆਂ। ਇਸ ਪਿੰਡ 'ਚ ਰੋਟੀਆਂ ਜਮਾਂ ਨਹੀਂ ਕੋਈ ਚੱਜ ਦੀ ਪਕਾਉਂਦੀ। ਲੈ, ਤੁਸੀਂ ਤਾਂ ਪਤਾ ਨਹੀਂ ਕਿਹੜੇ ਪਿੰਡੋਂ ਆਈਆਂ, ਬਾਹਲੀਆਂ ਸੋਹਣੀਆਂ ਰੋਟੀਆਂ ਪਕਾਈ ਜਾਂਦੀਆਂ। ਲੈ, ਰੱਬ ਤੁਹਾਨੂੰ ਬਾਹਲਾ ਬਾਹਲਾ ਦਵੇ। ਮੈਂ ਤਾਂ ਚੌਲ ਵੀ ਪਾ ਲਏ, ਰੋਟੀਆਂ ਵੀ ਪਾ ਲਈਆਂ, ਸਾਰਾ ਕੁਛ ਤਾਂ ਪਾ ਲਿਆ। ਮੂੰਹ ਮਿਰਚਾਂ ਦਾ ਅਚਾਰ, ਗਾਜਰਾਂ ਦਾ ਅਚਾਰ, ਇਹ ਵੀ ਲੈ ਕੇ ਜਾਊਂਗੀ। ਨਪੁੱਤੇ ਦਾ ਅਸਲੀ ਮਾਲ ਤਾਂ ਚਾਬੀ ਪਤਾ ਨਹੀਂ ਕਿਹਦੇ ਕੋਲੇ ਹੈਗੀ, ਚਾਬੀ ਦਾ ਪਤਾ ਕਰਦੀ ਹਾਂ। ਹਾਏ, ਖੁੱਲ੍ਹਾ ਹੀ ਆ। ਹਾਏ ਜਲੇਬੀਆਂ। ਹਾਏ ਰਸਗੁੱਲੇ। ਇੱਕ ਤਾਂ ਹੱਥ ਲਿੱਬੜ ਗਏ।
ਵਧਾਈਆਂ ਵਧਾਈਆਂ ਤੁਹਾਨੂੰ, ਵਧਾਈਆਂ ਸਾਰਿਆਂ ਨੂੰ ਵਧਾਈਆਂ। ਹਾਏ, ਲੈ ਸਤਿ ਸ੍ਰੀ ਅਕਾਲ ਬਾਈ, ਵਧਾਈਆਂ ਤੈਨੂੰ।
ਸਤਿ ਸ੍ਰੀ ਅਕਾਲ। ਤੂੰ ਭਾਈ ਧੋਤੇ ਹੱਡਾਂ ਦੀ ਇਹ ਚੌੜੇ ਚੌੜੇ ਮੱਥੇ ਵਾਲਿਆਂ ਦੀ?
ਨਾ। ਨਾ, ਮੈਂ ਖਾਣਿਆਂ ਦੀ।
ਮੈਂ ਲਿਖਣਾ ਦੀ।
ਹਾਂ, ਉਤਲੀ ਬੀਹੀ ਵਾਲੇ ਪਾਸੇ, ਉਤਲੀ ਬੀਹੀ ਵਾਲਿਆਂ ਦੇ।
ਹੂੰ।
ਹਾਂ, ਉਹਨਾਂ ਦੇ।
ਚੱਲ ਠੀਕ ਆ। ਗੱਲ ਸੁਣ ਭਾਈ, ਤੂੰ ਕਿਵੇਂ ਇੱਥੇ?
ਹਾਂ ਬਾਈ।
ਤੈਨੂੰ ਸੱਦਿਆ ਸੀਗਾ?
ਨਾ, ਸੱਦਿਆ ਨੀ ਬਾਈ।
ਨਹੀਂ, ਮੈਨੂੰ ਨੀ ਲੱਗਦਾ ਤੈਨੂੰ ਸੱਦਿਆ ਸੀਗਾ। ਇੱਥੇ ਕਿਵੇਂ ਆਈ ਆਂ?
ਆ ਹੋਇਆ ਬਾਈ, ਉਹ ਤੇਰੀ ਬੀਬੀ ਸੱਟ ਨਹੀਂ ਵੱਜ ਗਈ ਸੀ ਦਿਮਾਗ ਤੇ ਤੇਰੀ ਬੀਬੀ ਤੇ ਵੱਜ ਗਈ ਸੱਟ।
ਹਾਂ ਹਾਂ।
ਪਹਿਲਾਂ ਤੇਰੀ ਬੀਬੀ ਸਾਨੂੰ ਕਹੀ ਗਈ ਵੀ ਸਾਡੇ ਐਂ ਕਰਕੇ ਪ੍ਰੋਗਰਾਮ ਆ, ਪ੍ਰੋਗਰਾਮ ਆ, ਤੇ ਫੇਰ ਤੇਰੀ ਬੀਬੀ ਦੇ ਦਿਮਾਗ ਤੇ ਪਤਾ ਨੀ ਕਿ ਪੁੱਠਾ ਠੀਕਰਾ ਵੱਜ ਗਿਆ।
ਕੀ? ਹੂੰ।
ਤੇਰੀ ਬੀਬੀ ਨੇ ਮੈਨੂੰ ਸੱਦਿਆ ਨਹੀਂ, ਮੈਂ ਤਾਂ ਹਾਰ ਕੇ ਆਪ ਆਈ।
ਲਿਸਟ ਤਾਂ ਸਾਰੀ ਮੈਂ ਬਣਾਈ ਆ, ਜਿਹਨੂੰ ਜਿਹਨੂੰ ਸੱਦਣਾ ਸੀਗਾ। ਬੀਬੀ ਦਾ ਕੀ ਰੋਲ ਆ ਵਿੱਚ?
ਅੱਛਾ, ਨਹੀਂ, ਤੇਰੀ ਬੀਬੀ ਨਾਲ ਮੇਰੀ ਬਹੁਤ ਆਉਣੀ ਜਾਣੀ, ਸਾਡੀ ਬਹੁਤ ਬੈਠਣੀ ਉੱਠਣੀ ਹੈ।
ਲਿਸਟ 'ਤੇ ਤੇਰਾ ਨਾਂ ਨਹੀਂ ਲਿਖਿਆ ਭਾਈ।
ਲਿਸਟ ਨੂੰ ਕੀ ਕਹਿਣਾਗਾ, ਲਿਸਟ ਢੂਆ ਮਾਰ। ਇਹ ਬੰਦਿਆਂ ਦੀਆਂ 100 ਹੁੰਦੀਆਂ ਸਕੀਰੀਆਂ ਹੈ, ਬੰਦਿਆਂ ਬੁੜੀਆਂ ਦੀਆਂ। ਹਾਂ, ਆਂਢ ਗੁਆਂਢ ਦਾ ਨਾ, ਆਂਢ ਗੁਆਂਢ ਨਾਲ ਕਿੱਥੇ ਸਰਦਾ ਬਿਨਾਂ ਹੈ।
ਕਾਰਡ ਆਇਆ ਸੀ ਤੁਹਾਡੇ ਘਰੇ?
ਨਾ ਕਾਰਡ ਉਹੀ ਤੈਨੂੰ ਕਹੀ ਜਾਂਦੀ ਵੀ ਤੁਸੀਂ ਕਾਰਡ ਤਾਂ ਭੇਜਿਆ ਨੀ ਸਾਨੂੰ।
ਹਾਂ।
ਜਦੋਂ ਭਾਈ ਤੁਸੀਂ ਕਾਰਡ ਨਾ ਭੇਜਿਆ, ਮੈਂ ਕਿਹਾ ਮੇਰੀ ਭੈਣ ਕਿ ਐਡਾ ਵੱਡਾ ਪ੍ਰੋਗਰਾਮ ਵੀ ਐਡਾ ਉਹਨਾਂ ਨੇ, ਆਹ ਦੇਖ ਦਿਖਾ ਭਾਈ ਕਿੱਡਾ ਪ੍ਰੋਗਰਾਮ ਹੈ, ਵੀ ਟੈਂਟ ਸੈਂਟ ਤੇ ਇੰਨਾ ਖਰਚਾ ਕੀਤਾ, ਵੀ ਉਹ ਦੇਖ ਮਾਰ ਕੇ ਰਿਸ਼ਤੇਦਾਰ ਤੇ ਰਿਸ਼ਤੇਦਾਰ ਚੜਿਆ ਫਿਰਦਾ। ਮੈਂ ਕਿਹਾ ਮੈਨੂੰ ਕਿਉਂ ਨਾ ਸੱਦਿਆ?
ਹੂੰ।
ਮੈਂ ਤਾਂ ਦੋ ਦਿਨ ਉੱਠੀ ਆ ਭਾਈ ਪ੍ਰੋਗਰਾਮ ਤੋਂ ਪਹਿਲਾਂ ਪਹਿਲਾਂ ਗੁੱਸਾ ਕੀਤਾ। ਮੈਂ ਕਿਹਾ ਮੈਂ ਜਾਂਦੀ ਨੀ ਭੈਣ ਕੇ ਘਰੇ। ਫਿਰ ਮੈਂ ਕਿਹਾ ਮੇਰੀ ਭੈਣ ਦਾ ਚਿੱਤ ਖਰਾਬ ਹੋਊਗਾ। ਫਿਰ ਮੈਂ ਆਪ ਆਈ ਹਾਰ ਕੇ ਉਹਦਾ ਮਾਰ ਮਾਰ ਕੇ 1000 ਰੁਪਏ ਦਾ ਸੂਟ ਬਣਾਇਆ, ਦੇਖ ਲੈ ਹੈ, ਸੂਟ ਬਣਾਇਆ 1000 ਰੁਪਏ ਦਾ ਆਪਦੀ ਭੈਣ ਮਾਰੀ ਨੇ ਹੈ। ਨਾਲੇ ਜਵਾਕਾਂ ਨੇ 2-2 ਹਜ਼ਾਰ ਦੇ ਲੀੜੇ ਬਣਾਏ। ਕਾਹਦੇ ਮਾਰੇ? ਆਪਦੀ ਭੈਣ ਦੀ ਮਾਰੀ ਨੇ, ਵੀ ਚੱਲ ਜੇ ਮੇਰੀ ਭੈਣ ਦੇ ਦਿਮਾਗ ਚੋਂ ਗੱਲ ਨਿਕਲ ਗਈ, ਮੈਂ ਤਾਂ ਜਾਵਾਂ ਔਖੀ ਸੌਖੀ ਉੱਚੀ।
ਸਾਡੀ ਵੀ ਆਇਆ ਬਾਈ ਹੋਰਾਂ ਨਾਲ ਤੇ ਉਹ ਤਾਂ ਆਏ ਨਹੀਂ, ਨਾ ਜਵਾਕ ਆਏ ਆ।
ਤੇਰੇ ਬਾਈ ਤਾਂ ਕੰਮ ਤੇ ਗਿਆ ਵਾ। ਹਾਂ, ਤੁਹਾਡਾ ਪ੍ਰੋਗਰਾਮ ਵਧੀਆ ਹੋ ਗਿਆ?
ਹਾਂ, ਪ੍ਰੋਗਰਾਮ ਵਧੀਆ ਹੋ ਗਿਆ।
ਅੱਛਾ, ਤੇ ਕੀ ਕੁਛ ਬਣਾਇਆ ਸੀਗਾ?
ਬੀਬੀ ਨੇ ਬੀਬੀ ਨੇ ਕਦੋਂ ਤੈਨੂੰ ਕਿਹਾ ਸੀ? ਮੈਨੂੰ ਤਾਂ ਦੱਸਿਆ ਨੀ।
ਨਾ ਆਪਾਂ ਕੀ ਕੁਛ ਪਕਾਇਆ ਸੀਗਾ?
ਬਥੇਰਾ ਕੁਛ ਸੀਗਾ, ਤੂੰ ਲੈ ਗਈ ਆ, ਤੈਨੂੰ ਪਤਾ ਲੱਗ ਗਿਆ ਹੋਣਾ ਹੁਣ।
ਅੱਛਾ, ਕੁਛ ਨੀ, ਮੈਂ ਤਾਂ ਦੋ ਗੁਲਾਬ ਜਾਮਣਾ ਲੈ ਕੇ ਆਈ ਆ ਤੇ ਚਾਰ ਕੁ ਜਲੇਬੀਆਂ ਤੇ ਥੋੜੀ ਕੁ ਕੌਲੀ ਕੁ ਦਾਲ ਦੀ ਸੀਗੀ ਤੇ ਚੌਲ ਚੱਪੇ ਜੇ ਸੀਗੇ, ਐ ਮਾੜੇ ਮਾੜੇ ਲੈ ਕੇ ਗਈ।
ਹੂੰ। ਉੱਥੇ ਕੈਮਰਾ ਲੱਗਾ, ਸਾਰਾ ਕੁਝ ਰਿਕਾਰਡ ਹੋਊਗਾ।
ਅੱਛਾ, ਕੈਮਰਾ ਲਾਇਆ ਵਾ।
ਹਾਂ।
ਚੱਲ ਕੋਈ ਨੀ, ਆਪਾਂ ਨੂੰ ਕਿਹੜਾ ਕੋਈ ਚੋਰੀ ਆ। ਮੇਰੀ ਭੈਣ ਦੇ ਘਰ ਦਾ ਪ੍ਰੋਗਰਾਮ ਆ, ਮੈਂ ਜਦੋਂ ਮਰਜ਼ੀ ਆਵਾਂ ਜਾਵਾਂ, ਤੁਸੀਂ ਮੈਨੂੰ ਸੱਦੋ ਚਾਹੇ ਨਾ ਸੱਦੋ ਹੈ। ਮੈਂ ਤਾਂ ਤੁਹਾਨੂੰ ਆਪਦੇ ਮੰਨਦੀ ਆ ਕਿ ਨਹੀਂ ਮੰਨਦੀ ਹੈ? ਮੈਂ ਤਾਂ ਮੰਨਦੀ ਆ ਨਾ ਆਪਦੇ।
ਨਹੀਂ, ਮਤਲਬ ਨਹੀਂ ਬਣਦਾ ਭਾਈ ਇੰਨਾ ਕੁਝ ਲਿਜਾਣ ਦਾ। ਇੱਥੇ ਖਾ ਜਾਂਦੀ ਜਿਹੜਾ ਕੁਝ ਲਿਜਾਣਾ ਸੀ, ਤੂੰ ਨਾਲ ਚੱਕ ਲਿਆ।
ਹਾਂ, ਤੂੰ ਭਾਈ ਆਏ ਹੋ ਗਿਆ, ਤੁਸੀਂ ਹੋ ਗਏ ਸਹਿਰੀ, ਤੁਸੀਂ ਕੋਠੀਆਂ ਪਾ ਲਈਆਂ, ਤੁਸੀਂ ਕੈਮਰੇ ਲਾ ਲਏ, ਤੁਸੀਂ ਹੋ ਗਏ ਸਹਿਰੀ। ਤੁਹਾਨੂੰ ਐ ਲੱਗਦਾ ਵੀ ਸਾਡਾ ਤਾਂ ਸਕੀਰੀ ਵਾਲੇ ਬਿਨਾਂ ਸਾਡਾ ਤਾਂ ਵੀ ਆਏ ਆਂਢ ਗੁਆਂਢ ਸਰਜੂ, ਪਰ ਆਂਢ ਗੁਆਂਢ ਦਾ ਨਹੀਂ ਸਰਦਾ, ਸਰਦਾ ਨਹੀਂ ਹੁੰਦਾ ਆਂਢ ਗੁਆਂਢ।
ਹੂੰ।
ਮੈਂ ਤਾਂ ਭੱਜੀ ਆਈ ਜਦੋਂ ਮੇਰੀ ਭੈਣ ਨੇ ਮੈਨੂੰ ਪਤਾ ਲੱਗਿਆ ਵੀ ਅੱਜ ਐਡਾ ਪ੍ਰੋਗਰਾਮ ਰੱਖ ਲਿਆ ਹੈਂ।
ਮੈਂ ਕਿਹਾ ਮੇਰੀ ਭੈਣ ਦਾ ਮੇਰੇ ਬਿਨਾਂ ਅੱਧ ਰਹਿ ਜੂਗਾ, ਮੈਂ ਤਾਂ ਜਾਵਾਂ।
ਆ ਕੁੱਤਾ ਜਿਹਾ ਤਾਂ ਨਾਲ ਲੈ ਜਾਂਦੀ, ਇਹ ਕਾਹਤੋਂ ਲੈ ਕੇ ਆਈ ਆ? ਟੈਂਟ ਪਾੜੀ ਜਾਂਦਾ ਸਾਡਾ।
ਇਹ ਤੇਰੇ ਬਾਈ ਨੇ ਰੱਖਿਆ ਵਾ।
ਹਾਂ, ਬਾਈ ਨੇ ਰੱਖਿਆ ਹੋਇਆ।
ਹਾਂ, ਹੋਰ ਤੂੰ ਤਕੜਾ ਰਹਿਣਾ, ਪ੍ਰੋਗਰਾਮ ਵਧੀਆ ਹੋ ਗਿਆ?
ਮੈਂ ਠੀਕ ਆ, ਮੈਨੂੰ ਕਿਹਾ।
ਅੱਛਾ, ਤੇਰੇ ਰਿਸ਼ਤੇਦਾਰ ਕਿੰਨੇ ਕੁ ਆ ਗਏ ਸੀਗੇ?
ਰਿਸ਼ਤੇਦਾਰ ਸਾਰੇ ਆਏ ਆ ਸਾਡੇ, ਵਾਧੂ ਆਏ।
ਅੱਛਾ, ਹੋ ਗਏ ਸੀ 200-250 ਬੰਦੇ?
ਹਾਂ, 250 ਬੰਦੇ ਦਾ ਇਕੱਠ ਹੋਇਆ ਸੀਗਾ।
ਅੱਛਾ।
250 ਦਾ ਖਾਣਾ ਬਣਾਇਆ ਸੀਗਾ, 50 ਦਾ ਤੂੰ ਲੈ ਚੱਲੀ ਆ।
ਲੈ ਗਈ 50 ਦਾ, ਮੈਂ ਤਾਂ ਭੋਰਾ ਭੋਰਾ ਚੀਜ਼ਾਂ ਲੈ ਗਈ ਆ। ਕੀ ਤੁਸੀਂ ਇੰਨਾ ਕੁਛ ਬਣਾਇਆ ਜੇ ਚ ਮੈਂ ਭੋਰਾ ਲੈ ਗਈ ਤੇ ਕਿੱਡੀ ਖਾਸ ਗੱਲ ਆ ਫਿਰ।
ਕੀ ਆ,
ਕੀ ਤੂੰ ਉਹ ਨੰਗ ਤਾਂ ਨਹੀਂ ਹੋਣ ਲੱਗਿਆ? ਤੂੰ ਮਾਰਦਾ ਗੱਲਾਂ।
ਇੱਥੇ ਖਾ ਲੈਂਦੇ ਪਰ ਸਾਰਾ ਟੱਬਰ ਆ ਜਾਂਦੇ ਬਿਨਾਂ ਸੱਦੇ ਤੋਂ।
ਖਾ ਲੈਂਦੇ ਕੋਈ ਨਹੀਂ, ਜਿਹੜੇ ਹੁਣ ਘਰੇ ਬੈਠੇ ਉਹਨਾਂ ਨੇ ਨਹੀਂ ਖਾਣਾਗਾ ਹੈ। ਮੇਰੀ ਭੈਣ ਦੇ ਦਿਮਾਗ 'ਚ ਗੱਲ ਨਿਕਲ ਗਈ। ਉਹ ਤਾਂ ਚੱਲ ਭੈਣੇ ਆਇਆ ਹੋਇਆ, ਮੇਰੀ ਭੈਣ ਦੇ ਦਿਮਾਗ ਤੇ ਨਾ ਬੋਝ ਵਾਲਾ ਸੀਗਾ। ਭੈਣ ਮੇਰੀ ਹੋਈ ਸੀ ਬਿਮਾਰ। ਉਹ ਮੈਨੂੰ ਪਹਿਲਾਂ ਤਾਂ ਕਹਿੰਦੀ ਰਹੀ ਵੀ ਸਾਡੇ ਪ੍ਰੋਗਰਾਮ ਆ, ਸਾਡੇ ਪ੍ਰੋਗਰਾਮ ਆ, ਮੁੜ ਕੇ ਟਾਈਮ ਤੇ ਭੁੱਲ ਗਈ। ਮੈਂ ਆਪਦੀ ਆਪ ਆ ਗਈ ਤੇ ਮੇਰੇ ਮਗਰ ਪੈ ਗਿਆ। ਮੈਂ ਜਵਾਕਾਂ ਖਾਣ ਪੀਣ ਨੂੰ ਲੈ ਗਈ, ਮੈਨੂੰ ਕਹਿੰਦਾ ਹਾਂ ਹਾਂ, ਆਖੇ ਤੂੰ 50 ਬੰਦਿਆਂ ਦਾ ਖਾਣਾ ਲੈ ਗਈ।
ਉਹਨੇ ਤਾਂ ਕਦੋਂ ਕੋਈ ਨਹੀਂ ਕਿਹਾ, ਐਵੇਂ ਮਰੀ ਜਾਂਦੀ ਆ ਆਪਦੀ।
ਕਿਹਾ ਕਾਹਤੋਂ ਨੀ ਗਾ, ਤੂੰ ਮੈਨੂੰ ਬਦਨਾਮ ਕਰਦਾ ਫਿਰਦਾ ਸਾਰੀਆਂ ਸਕੀਰੀਆਂ 'ਚ।
ਹਾਂ, ਬਿਨਾਂ ਸੱਦੇ ਤੋਂ ਹੀ ਆ ਗਈ ਆ।
ਲੈ ਫੜ ਆਪਦਾ ਖਾ ਲਾ, ਅਸੀਂ ਨੀ ਖਾਂਦੇ, ਫੜ ਖਾ ਲਾ।
ਲੈ ਜਾ ਲੈ ਜਾ, ਹੁਣ ਡਰਾਮੇ ਨਾ ਕਰ ਲੈ।
ਆਹੋ, ਵਧਾਈਆਂ ਨਾਲੇ ਤੈਨੂੰ। ਚੱਲ ਨੱਚ ਕੇ ਬੋਲੀ ਬਾਲੀ ਪਾ ਕੇ ਦਿਖਾ ਕੋਈ ਮਾੜੀ ਮੋਟੀ।
ਚੱਲ ਜਾ, ਤੈਨੂੰ ਵੀ ਨੱਚਣ ਨੂੰ ਮੈਂ ਨਚਾਰਾਂ?
ਨਚਾਰ ਕੀ ਆ ਤੇ ਹੋਰ ਐਡਾ ਤਾਂ ਪ੍ਰੋਗਰਾਮ ਰੱਖੀ ਬੈਠਾ ਘਰ 'ਚ।
ਹੂੰ, ਪ੍ਰੋਗਰਾਮ।
ਹੈਂ? ਹਾਂ,
ਉਹ ਵੇਲਾ ਬੁੜੀ ਕਿੰਨੇ ਗੁੱਸੇ ਨਾਲ ਝਾਕੀ ਜਾਂਦੀ ਹੈ, ਡਾਂਗ ਮਾਰੂਗੀ ਤੇਰੇ, ਭੱਜ ਜਾ।
ਕੋਈ ਨੀ, ਸਾਡੀ ਮੇਰੀ ਬੀਬੀ ਬੁੜੀ ਆ। ਨਾਲੇ ਮੇਰੀ ਗੱਲ ਸੁਣ, ਕੈਮਰੇ ਕੂਮਰੇ ਤੂੰ ਕੀ ਗੱਲ ਕਰਦਾ ਸੀ? ਜਾਵਾਂ ਆਪਦੀ ਭੈਣ ਕੋਲੇ ਹੈ ਵੀ ਮੈਂ ਆਹ ਚੀਜ਼ਾਂ ਲੈ ਲੈ ਕੇ ਚੱਲਣੀ, ਵੀ ਆਹ ਬੰਦਾ ਪਤਾ ਨਹੀਂ ਕੌਣ ਆ, ਉਨੀ ਇੱਕੀ ਮੇਰੇ ਨਾਲ ਗੱਲਾਂ ਕਰਦਾ ਇਹ। ਹਾਂ, ਸਾਰਾ ਕੁਛ ਪਾਇਆ।
ਮਟਰ ਪਨੀਰ ਵੀ ਪਾਇਆ ਤੂੰ ਇੰਨਾ ਸਾਰਾ, ਦੋ ਜੱਗ ਭਰ ਕੇ।
ਤੂੰ ਕੀ ਕਰਨਾ? ਮੈਂ ਤਾਂ ਸਾਰਾ ਕੁਛ ਲੈ ਕੇ ਚੱਲੀ, ਤੂੰ ਕੀ ਕਰ ਲੇਗਾ?
200 ਰੋਟੀਆਂ ਲੈ ਚੱਲੀ ਆ।
ਹਾਂ ਹਾਂ, ਲੈ ਕੇ ਚੱਲੀ ਆ 200 ਰੋਟੀ।
ਹਾਂ,
ਹਾਂ, ਗੱਲਾਂ ਮਾਰਦਾ। ਚੱਲ ਬਹਿ ਜਾ ਆਪਦਾ ਟੈਕ ਕੇ।
ਚੱਲ ਠੀਕ ਹੈ, ਜਾ।